ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਗੱਲ ਕਰਨ ਜਾ ਰਹੇ ਹਾਂ ਜੀ ਅੱਜ ਰਾਤ ਦੇ ਮੌਸਮ ਦੀ, ਪੰਜਾਬ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ, ਜਾਣਕਾਰੀ ਦਵਾਂਗੇ ਜੀ। ਮੀਂਹ, ਹਨੇਰੀ ਅਤੇ ਝੱਖੜ ਕਿਸ ਇਲਾਕੇ ਵਿੱਚ ਦਿਖਾਈ ਦੇ ਰਿਹਾ ਹੈ ਤੇ ਗਰਮੀ ਦੇ ਕਿਵੇਂ ਦਾ ਰੁੱਖ ਅੱਜ ਰਾਤ ਨੂੰ ਦਿਖਾਈ ਦੇ ਰਿਹਾ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਓ ਜੀ। ਤੁਸੀਂ ਦੇਖ ਸਕਦੇ ਹੋ ਕਿਸੇ ਵੀ ਤਰੀਕੇ ਦਾ ਸਿਸਟਮ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ, ਪ੍ਰੋਪਰ ਸਾਫ਼ ਮੌਸਮ ਬਣਿਆ ਹੋਇਆ ਹੈ ਜੀ। ਦਿਨ ਦੇ ਵੇਲੇ ਪੂਰੀ ਕੜਕਮੀ ਧੁੱਪ ਪਈ ਹੈ, ਜਿਸ ਦੇ ਕਾਰਨ ਟੈਂਪਰੇਚਰ ਜਿਹੜੇ ਨੇ ਉਹ 37 38 ਡਿਗਰੀ ਤੱਕ ਦਿਨ ਦੇ ਬਣ ਚੁੱਕੇ ਸੀ। ਰਾਤ ਨੂੰ ਵੀ ਗਰਮੀ ਦਾ ਅਹਿਸਾਸ ਹੁੰਦਾ ਰਹੇਗਾ, ਪਰ ਹਵਾਵਾਂ ਜਿਹੜੀਆਂ ਨੇ ਦੱਖਣ ਪੱਛਮ ਰੂਪ ਤੋਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਕਰਕੇ ਥੋੜ੍ਹੀ ਬਹੁਤੀ ਗਰਮੀ ਦੇ ਵਿੱਚ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਅਗਰ ਗੱਲ ਕਰ ਲਈਏ ਅੱਜ ਰਾਤ ਦੇ ਤਾਪਮਾਨ ਦੀ, ਤਾਪਮਾਨ ਜਿਹੜੇ ਨੇ ਉਹ 25, 26, 27 ਡਿਗਰੀ ਤੱਕ ਬਣੇ ਰਹਿਣਗੇ ਜੀ, ਕਿਉਂਕਿ ਹਵਾ ਚੱਲਣ ਦੇ ਨਾਲ ਥੋੜ੍ਹੀ ਬਹੁਤੀ ਜਿਹੜੀ ਰਾਹਤ ਹੈ ਗਰਮੀ ਤੋਂ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰ ਲਈਏ ਕਿਸੇ ਤਰੀਕੇ ਦੇ ਬੱਦਲੀ ਸਿਸਟਮ, ਤਾਂ ਬੱਦਲੀ ਸਿਸਟਮ ਨਾ ਮਾਤਰ ਦੇ ਬਰਾਬਰ ਬਣੇ ਹੋਏ ਨੇ। ਰਾਤ ਨੂੰ ਕਿਸੇ ਤਰੀਕੇ ਦਾ ਵੀ ਮੀਂਹ, ਹਨੇਰੀ, ਝੱਖੜ ਚੱਲਣ ਦੀ ਉਮੀਦ ਨਹੀਂ ਹੈ ਜੀ। ਅਗਰ ਗੱਲ ਕਰੀਏ ਆਪਾਂ ਆਉਂਦੇ ਸਿਸਟਮ ਦੀ, ਤਾਂ ਇੱਕ ਸਵੇਰ ਦੇ ਵੇਲੇ ਗੁਰਦਾਸਪੁਰ, ਨੰਗਲ ਤੋਂ ਵਿੱਚ ਹੁਸ਼ਿਆਰਪੁਰ, ਬਲਾਚੌਰ, ਰੂਪਨਗਰ ਦੇ ਏਰੀਏ ਵਿੱਚ ਇੱਕ ਸਿਸਟਮ ਐਂਟਰ ਕਰਦਾ ਦਿਖਾਈ ਦੇ ਰਿਹਾ। ਤੜਕੇ ਸਾਰ ਤੋਂ 4-5 ਵਜੇ ਦੇ ਕਰੀਬ ਇਸ ਇਲਾਕੇ ਦੇ ਵਿੱਚ ਹਨੇਰੀ ਝੱਖੜ ਦੇ ਨਾਲ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਮੀਂਹ ਦੇ ਚਾਂਸ ਸਵੇਰ ਵੇਲੇ ਬਣਦੇ ਹੋਏ ਦਿਖਾਈ ਦੇ ਰਹੇ। ਪਰ ਅੱਜ ਓਵਰਆਲ ਗੱਲ ਕਰੀਏ ਰਾਤ ਦੀ, ਤਾਂ ਮੌਸਮ ਸਾਫ਼ ਅਤੇ ਖੁਸ਼ਕ ਹੈ ਜੀ, ਕੋਈ ਵੱਡੀਆਂ ਕਾਰਵਾਈਆਂ ਮੌਸਮ ਦੀਆਂ ਦਿਖਾਈ ਨਹੀਂ ਦੇ ਰਹੀਆਂ। ਅਗਰ ਗੱਲ ਕਰੀਏ, ਮੌਸਮ ਮੁੜ ਕੇ ਅਤੇ ਹੁਮਸ ਵਾਲਾ ਬਣਿਆ ਰਹੇਗਾ, ਕਿਉਂਕਿ ਮੀਂਹ ਪੈਣ ਤੋਂ ਬਾਅਦ ਲਗਾਤਾਰ 2 ਦਿਨ ਅੱਜ ਧੁੱਪ ਪਈ ਹੈ, ਜਿਸ ਦੇ ਕਾਰਨ ਜੋ ਹਵਾ ਦੇ ਵਿੱਚ ਨਮੀ ਸੀ ਅਤੇ ਧਰਤੀ ਦੇ ਵਿੱਚ ਜੋ ਨਮੀ ਸੀ, ਉਹ ਮੁੜ ਕੇ ਅਤੇ ਆਪਣਾ ਪਸੀਨੇ ਵਿੱਚ ਕਨਵਰਟ ਹੋ ਚੁੱਕੀ ਹੈ ਜੀ। ਤੇ ਇਹਦੇ ਬਾਰੇ ਹੁਣ ਨਵੀਂ ਜਿਹੜੀ ਅਪਡੇਟ ਹੈ ਉਹ ਮੌਸਮ ਦੀ ਇਹੀ ਹੈ ਜੀ, ਸਵੇਰ ਦੇ ਵੇਲੇ ਮੀਂਹ ਦਿਖਾਈ ਦੇ ਰਿਹਾ, ਉਹ ਅਗਰ ਪੈਂਦਾ ਹੈ ਤਾਂ ਮੌਸਮ ਦੇ ਵਿੱਚ ਥੋੜ੍ਹੀ ਬਹੁਤੀ ਰਾਹਤ ਗਰਮੀ ਤੋਂ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਇਹ ਰਾਤ ਦੀ ਅਪਡੇਟ ਸੀ ਜੀ। ਅਗਰ ਨਵੀਂ ਅਪਡੇਟ ਲੈਣੀ ਹੈ ਤਾਂ ਸਵੇਰ ਦੇ ਵੇਲੇ ਅਸੀਂ ਕੱਲ੍ਹ ਤੇ 11 ਤੇ 12 ਤਰੀਕ ਨੂੰ ਜੋ ਮੀਂਹ ਦੇ ਚਾਂਸ ਨੇ, ਉਹਦੇ ਬਾਰੇ ਸਵੇਰ ਦੇ ਵਿੱਚ ਵੀਡੀਓ ਲੈ ਕੇ ਆਵਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।